ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਸੰਗਤ ਸਾਧ ਸੰਗਤ ਜੀ ਅ 10 ਸੌਤ ਕੈਨਬਰਾ ਵਿਖੇ ਆਸਟ੍ਰੇਲੀਆ ਦੇ ਵਿੱਚ ਕੈਨਬਰਾ ਸਿਟੀ ਹੈ ਅ 10 ਉਹਦੇ ਚ ਗੁਰੂ ਕੇ ਪਿਆਰੇ ਤੇਜ ਪ੍ਰਤਾਪ ਸਿੰਘ ਜੀ ਸੰਧੂ ਸਾਹਿਬ ਜੀ ਇਹ ਮੈਨੂੰ ਲੈ ਕੇ ਆਏ ਆ ਸੰਕੜੇ ਭਾਈ ਸਾਹਿਬ ਤੁਹਾਨੂੰ ਥੋੜਾ ਜਿਹਾ ਇੱਕ ਵੀਊ ਦਿਖਾਣਾ ਹੈ ਅ ਮੈਂ ਜਿਸ ਤਰ੍ਹਾਂ ਕਈ ਬੁੱਧੀਜੀਵੀ ਕਹਿੰਦੇ ਨਾ ਵੀ ਜੇ ਜਵਾਨੀ ਬਹੁਤ ਵਧੀਆ ਹੁੰਦੀ ਹੈ ਤੇ ਬੁਢਾਪਾ ਵੀ ਬਹੁਤ ਵਧੀਆ ਹੁੰਦਾ ਹੈ ਤੇ ਜਿੱਦਾਂ ਸੂਰਜ ਨਿਕਲਦਾ ਹੈ ਤੇ ਉਹ ਸ਼ੋਰ ਜਿchni ਕਿ ਜਗਾ ਗੱਲ ਕੀ ਕਹਤੇ ਕਦੇ ਸੂਰਜ ਜਦੋਂ ਅਸਤ ਹੁੰਦਾ ਹੈ ਕਹਤੇ ਉਦੋਂ ਵੀ ਉਸ ਨੂੰ ਸੂਰਜ ਨੂੰ ਦੇਖਿਆ ਜਾਏ ਤੇ ਉਹਦੀ ਆਪਣੀ ਬਾਤ ਹੈ ਐਕਚੁਅਲੀ ਸਾਰਾ ਕੁਝ ਗੁਰਬਾਣੀ ਤੇ ਡਿਪੈਂਡ ਕਰਦਾ ਗੁਰਸੰਗਤ ਜੀ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਿ ਬਲੇਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਹੁਣ ਕੈਸਾ ਕੈਸਾ ਇਹ ਸਾਰਾ ਇਹ ਮਨੁੱਖ ਨਹੀਂ ਬਣਾ ਸਕਦਾ ਜਿਤਨਾ ਕੁਝ ਆਪਾਂ ਦੇਖ ਰਹੇ ਹਾਂ ਸਾਰਾ ਹੁਣ ਪਿੱਛੇ ਦੇਖੋ ਕਿਤਨੇ ਕਲਰ ਇਹ ਜਿਹਨੂੰ ਆਪਾਂ ਕਹਿੰਦੇ ਈਸਟਮੈਨ ਈਸਟਮੈਨ ਕਲਰ ਉਹ ਸਾਰੇ ਇਸ ਵਕਤ ਉਹ ਨੇ ਸਾਰੇ ਦਰਖਤ ਨੇ ਇਸ ਤੋਂ ਜੋ ਸੰਧਿਆ ਦਾ ਵੇਲਾ ਜਿਹਨੂੰ ਆਪਾਂ ਸੋਦਰ ਦਾ ਸਮਾ ਵੀ ਕਹਿੰਦੇ ਆ ਪਰ ਇਸ ਕਿਹਦਾ ਸਮਾ ਹੈ ਤੇ ਮੇਰਾ ਮਨ ਕੀਤਾ ਸੀ ਕਿ ਮੈਂ ਥੋੜਾ ਲਾਈਵ ਹੋ ਕੇ ਗੁਰੂ ਕੇ ਸੰਗਤਾਂ ਨੂੰ ਇਸ ਸਥਾਨ ਤੇ ਦਰਸ਼ਨ ਕਰਾਵਾਂ ਇਹ ਉਹ ਸ਼ਹਿਰ ਹੈ ਜੀ ਆਸਟ੍ਰੇਲੀਆ ਦਾ ਪਹਿਲੇ ਨੰਬਰ ਤੇ ਕਰ ਲਓ ਦੂਜੇ ਨੰਬਰ ਤੇ ਕਰ ਲਓ ਪਰ ਇੱਥੇ ਕਿਸੇ ਜਿਸ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਹੋਵੇ ਨਾ ਜੀ ਤੇ ਉਹਨੂੰ ਇੱਥੇ ਲਿਆ ਕੇ ਛੱਡ ਦਿਓ ਤੇ ਇਹਦਾ ਆਬੋ ਹਵਾ ਐਸਾ ਇਹਦੇ ਨਾਲ ਹੀ ਬੰਦਾ ਠੀਕ ਹੋ ਜਾਂਦਾ ਤੇ ਮਹਾਰਾਜ ਜੀ ਨੇ ਸੱਚੇ ਪਾਤਸ਼ਾਹ ਜਿੱਦਾਂ ਕੁਝ ਉਚਾਰਨ ਕੀਤਾ ਜਪਜੀ ਸਾਹਿਬ ਵਿੱਚ ਉਹ ਸਾਰਾ ਕੁਝ ਇਹ ਹੈ ਰਹਿ ਰਾਸ ਸੋਦਰ ਦੇ ਵਿੱਚ ਇਹ ਬਿਲੇਹਾਰੀ ਕੁਦਰਤ ਹੋਸਿਆ ਤੇਰਾ ਅੰਤ ਨਾ ਜਾਈ ਲਗਿਆ ਇਹ ਉਸ ਪਰਮਾਤਮਾ ਦੀ ਇੱਕਰਤੇ ਦੀ ਕੁਦਰਤ ਹੈ ਇਹ ਕੁਦਰਤ ਹੈ ਕੀਮਤ ਨਹੀਂ ਪਾਏ ਜਾਂ ਕੀਮਤ ਪਾਏ ਤਾਂ ਕਿਹੀਂ ਨਾ ਜਾਏ ਉਸ ਪਰਮਾਤਮਾ ਦੀ ਜਿਹੜੀ ਕਾਦਰ ਦੀ ਕੁਦਰਤ ਹੈ ਉਸ ਦੀ ਬਿਆਨਤਾ ਨਹੀਂ ਹੋ ਸਕਦੀ ਕਿਉਂਕਿ ਬਿਆਨਤਾ ਹੈ ਇਹ ਜਿਹੜੀ ਚੀਜ਼ ਬਿਆਨਤ ਹੋਵੇ ਉਹ ਉਹਦਾ ਉਹਦਾ ਬਿਆਨਤਾ ਨਹੀਂ ਹੋ ਸਕਦਾ ਬਸ ਇਹੀ ਕਹਿ ਸਕਦੇ ਆ ਕਿ ਉਸ ਸ੍ਰਿਸ਼ਟੀ ਦੇ ਅਕਾਲ ਪੁਰਖ ਨੂੰ ਸਿਰਜਨਹਾਰ ਨੂੰ ਕੋਟ ਕੋਟ ਨਮਨ ਹੈ ਸਾਡਾ ਜਿਸ ਪ੍ਰਮਾਤਮਾ ਨੇ ਜਿਸ ਵਾਹਿਗੁਰੂ ਪਰਮੇਸ਼ਰ ਨੇ ਇਤਨੀ ਕਾਇਨਾਤ ਬਣਾਈ ਹੈ ਕਿੱਥੇ ਕਿੱਥੇ ਦੁਨੀਆ ਜਿਹੜੀ ਵਸ ਰਹੀ ਹੈ ਇਹ ਉਸ ਮੇਰੇ ਵਾਹਿਗੁਰੂ ਪਰਮੇਸ਼ਰ ਦੀ ਬਣਤਰ ਹੈ ਅ ਤਰ੍ਹਾਂ ਤਰ੍ਹਾਂ ਦੀ ਦੁਨੀਆ ਹੈ ਤਰ੍ਹਾਂ ਤਰ੍ਹਾਂ ਦੇ ਮੌਸਮ ਨੇ ਤਰ੍ਹਾਂ ਤਰ੍ਹਾਂ ਦਾ ਦੇਸ਼ ਹੈ ਪਰ ਇਹ ਇੱਕ ਸ਼ਬਦ ਦੀ ਬਰਕਤ ਹੈ ਗੁਰੂ ਸੰਗਤ ਜੀ ਜੋ ਕਿ ਗੁਰੂ ਕੇ ਕੀਰਤਨਾਂ ਨੂੰ ਗੁਰੂ ਸਤਗੁਰਾਂ ਨੇ ਸ਼ਬਦ ਦੀ ਦਾਤ ਦਿੱਤੀ ਹੈ ਬਖਸ਼ਿਸ਼ ਕੀਤੀ ਹੈ ਇਹ ਉਸ ਸ਼ਬਦ ਦੇ ਸਦਕਾ ਅਸੀਂ ਦੇਸ਼ ਪ੍ਰਦੇਸ਼ ਵਿੱਚ ਤੁਰੇ ਫਿਰਦੇ ਹਾਂ ਤੇ ਆਸਟ੍ਰੇਲੀਆ ਦਾ ਕਾਫੀ ਵੱਡਾ ਟੂਰ ਹੈ ਤੇ ਇਸ ਟੂਰ ਦੇ ਵਿੱਚ ਮੈਂ 3 ਦਿਨ ਕੈਨਬਰਾ ਵਿੱਚ ਸਾਂ ਬਹੁਤ ਅੱਛੀ ਜਗ੍ਹਾ ਕੈਨਬਰਾ ਔਰ ਕੈਨਬਰਾ ਦੇ ਮੌਜੂਦਾ ਸਮੂਹ ਪ੍ਰਬੰਧਕ ਕਮੇਟੀ ਜਿਹਨਾਂ ਨੇ ਸਾਡਾ ਬੜਾ ਮਾਣ ਤਾਨ ਕੀਤਾ ਗੁਰੂ ਕੇ ਕੀਰਤਨੀਏ ਤੇ ਭਾਈ ਸਾਹਿਬ ਤੇਜ ਪ੍ਰਤਾਪ ਸਿੰਘ ਜੀ ਜਿਨ੍ਹਾਂ ਨਾਲ ਮੇਰਾ ਬਹੁਤ ਪਿਆਰ ਹੈ ਭਾਈ ਸੰਤੂਤ ਸਾਹਿਬ ਜੀ ਇਹ ਸਾਡੀ ਬਹੁਤ ਦੇ ਕੇਅਰ ਕਰਦੇ ਨੇ ਤੇ ਅਸੀਂ ਪੂਰੇ ਵਿਸ਼ਵ ਲਈ ਇਸ ਦੇਜ ਦੀ ਪੂਰੀ ਸਰਕਾਰ ਲਈ ਪੂਰੀ ਸੰਗਤ ਨੇ ਪੂਰੇ ਗੁਰੂ ਕੇ ਸਿੱਖਾਂ ਲਈ ਅਰਦਾਸ ਕਰਦੇ ਕਿ ਮਾਰਾ ਦਿਨ ਦੁਗਣੀਆਂ ਰਾਤ ਚੌਗਣਾਂ ਤੱਕਿਆ ਕਰੇ ਤੇ ਚੜ੍ਹਦੀ ਕਲਾ ਵਿੱਚ ਰਹੋ ਤੇ ਸਾਡੀ ਵੀ ਅਸੀਂ ਵੀ ਕਿਸੇ ਤਰ੍ਹਾਂ ਕੀਰਤਨ ਕਰਕੇ ਤੁਹਾਡਾ ਸੇਵਾ ਕਰਦੇ ਰਹੀਏ ਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਫਤਿਹ ਅਰਜ਼ ਕਰਦੇ ਆਂ ਤੇ ਅਰਦਾਸ ਕਰਦੇ ਆਂ ਕਿ ਸੱਚੇ ਪਾਤਸ਼ਾਹ ਪੂਰੇ ਵਿਸ਼ਵ ਤੇ ਆਪਣੀ ਸ਼ਾਂਤੀ ਤੇ ਸਰਬੱਤ ਦਾ ਭਲਾ ਮੰਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਵਾਦਾ ਹੋਇਆ ਸੀ ਕਿ ਆਪਾਂ ਗੱਡੀ ਤੋਂ ਥੱਲੇ ਨਹੀਂ ਉਤਰਾਂਗੇ। ਹਾਂਜੀ ਇਹ ਜਿਹੜਾ ਤੁਸੀਂ ਅੱਜ ਤੋਂ ਵਿਟਨੈਸ ਕੀਤਾ ਨਾ ਇਹ ਸਾਰੀ ਦੁਨੀਆ ਦੇਖਣ ਆਈ ਹੋਈ ਹੈ। ਹਾਂ ਇਹ ਸਾਲ